2 ਸਾਲ ਤੋਂ ਉੱਤੇ ਹੋ ਗਿਆ, ਹੁਣ ਮੈਸੇਜ ਦੇਣ ਦਾ ਟਾਈਮ ਨਹੀਂਗਾ, ਹੁਣ ਐਕਸ਼ਨ ਦਾ ਟਾਈਮ ਹੈ। ਹੁਣ ਸਾਰਿਆਂ ਦੇ ਖਿਲਾਫ, ਜਿਹੜੇ ਨਹੀਂ ਹਟ ਰਹੇ, ਉਹਨਾਂ ਤੇ ਐਕਸ਼ਨ ਹੀ ਹੋਏਗਾ।
ਯੁੱਧ ਨਸ਼ਿਆਂ ਵਿਰੁੱਧ ਛੇੜਿਆ। ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ, ਜਿੱਥੇ ਜ਼ਿਆਦਾ ਵਿਕਦਾ ਹੈ। ਫਿਰ ਉਹਨਾਂ ਨੇ ਕਿਹੜੀਆਂ ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ, ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ।
ਅੱਜ ਜੀ ਜਿਹੜਾ ਅਸੀਂ ਇੱਥੇ ਰਾਮਨਗਰ ਬਸਤੀ ਸੰਗਰੂਰ ਵਿੱਚ ਆਏ ਹਾਂ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਿੱਛੇ ਜਿਹੜਾ ਇਹ ਇਲੀਗਲ ਸਟਰਕਚਰ ਹੈ, ਇਹ ਅਮਰਜੀਤ ਕੌਰ ਉਰਫ ਮਾਨੋ ਨਾਂ ਦੀ ਲੇਡੀ ਦਾ ਹੈ। ਉਹਨਾਂ ਨੇ ਬਣਾਇਆ ਸੀ ਤੇ ਇਸ ਨੂੰ ਡੈਮੋਲੀਸ਼ਨ ਕਰਨ ਦੇ ਅੱਜ ਆਰਡਰਸ ਨੇ, ਜਿਸ ਦੇ ਵਿੱਚ ਪੁਲਿਸ ਅੱਜ ਇੱਥੇ ਪ੍ਰੋਟੈਕਸ਼ਨ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਬਣ ਸਕੇ। ਇਹ ਜਿਹੜੀ ਅਮਰਜੀਤ ਕੌਰ ਉਰਫ ਮਾਨੋ ਹੈ, ਇਸ ਦੇ ਖਿਲਾਫ ਕੁੱਲ 12 FIR ਦਰਜ ਨੇ, ਜਿਹਦੇ ਵਿੱਚ ਨਸ਼ਾ ਤਸਕਰੀ ਦੀ ਵੀ FIR ਨੇ ਤੇ ਇਹ ਜਿਹੜਾ ਪਰਿਵਾਰ ਹੈ, ਇਸ ਦੇ ਖਿਲਾਫ ਕੁੱਲ 21 FIRs ਦਰਜ ਨੇ। ਇੱਥੇ ਅੱਜ ਸਾਰੀ ਟੀਮ ਪੁਲਿਸ ਦੀ, ਹਾਈ ਰੈਂਕਿੰਗ ਆਫੀਸਰਸ ਪਲੱਸ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ, ਸਾਰੇ ਆਏ ਹੈ ਤਾਂ ਕਿ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ।
ਇਹ ਲੋਕਲ ਐਡਮਿਨਿਸਟ੍ਰੇਸ਼ਨ ਵੱਲੋਂ ਡਿਮੋਲੀਸ਼ਨ, ਤੁਹਾਨੂੰ ਪਤਾ ਹੈ ਵੀ ਪਹਿਲਾਂ ਵੀ ਪੰਜ ਛੇ ਡਿਮੋਲੀਸ਼ਨਸ ਸੰਗਰੂਰ ਡਿਸਟ੍ਰਿਕਟ 'ਚ ਹੋ ਚੁੱਕੀਆਂ ਨੇ। ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅਸੀਂ ਇੱਥੇ ਲਾਅ ਐਂਡ ਆਰਡਰ ਦਾ ਜਿਹੜਾ ਪੱਖ ਹੈ, ਉਹ ਵੇਖਣ ਲਈ ਪੁਲਿਸ ਇੱਥੇ ਹਾਜ਼ਰ ਹੈ।
ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ। ਫਿਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ।